ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। Pendu Kitta ਚੈਨਲ 'ਚ ਮਿੱਤਰੋ ਸਵਾਗਤ ਕਰਦੇ ਆ ਤੇ ਆਪਾਂ ਅੱਜ ਖੜੇ ਆ ਬਾਈ ਜੀ ਰਾਮਪੁਰਾ ਫੂਲ ਮੰਡੀ ਦੇ ਵਿੱਚ। ਉਮੀਦ ਕਰਦੇ ਆ ਆਵਾਜ਼ ਸਹੀ ਆ ਰਹੀ ਹੋਊਗੀ ਬਾਈ ਵੀਡੀਓ ਦੇ ਵਿੱਚ। ਤੇ ਇੱਥੇ ਬਾਈ ਤੁਹਾਨੂੰ ਵਧੀਆ ਵਧੀਆ ਜਾਨਵਰ, ਵਧੀਆ ਵਧੀਆ ਮੱਝਾਂ ਵਿਖਾਉਣੀਆਂ ਬਾਈ। ਇੱਕ ਤਰੀਕ ਨੂੰ ਲੱਗਦੀ ਆ ਬਾਈ ਮੰਡੀ ਇੱਥੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਆਪਣਾ ਪਿੰਡ ਕਿਹੜਾ ਜੀ?
ਸਤਿ ਸ੍ਰੀ ਅਕਾਲ। ਭੋਤਣੇ ਆ ਜੀ।
ਭੋਤੜਾ ਪਿੰਡ। ਇਹ ਕਿਹੜਾ ਜ਼ਿਲ੍ਹਾ ਪੈਂਦਾ ਆਪਣਾ ਜੀ?
ਇਹ ਬਰਨਾਲਾ ਹੀ ਪੈਂਦਾ ਜੀ।
ਬਰਨਾਲਾ ਜ਼ਿਲ੍ਹਾ ਪੈਂਦਾ, ਠੀਕ ਆ ਬਾਈ।
ਹਾਂਜੀ।
ਤੇ ਇਹ ਮੱਝ ਬਾਰੇ ਡਿਟੇਲ ਦਿਓ ਜੀ, ਕਿੰਨਵੇਂ ਸੂਏ ਆ ਇਹ?
ਇਹ ਚੌਥੇ ਸੂਏ ਜੀ।
ਚੌਥੇ ਸੂਏ। ਇਹਦੇ ਇਹਦੇ ਮਗਰ ਹੀ ਇਹਦੇ ਮਗਰ ਕੱਟੀ ਆ ਦੋਸਤੋ, ਚੌਥੇ ਸੂਏ ਆ।
ਕੱਟੀ ਆ ਜੀ।
ਇੱਕ ਵਾਰੀ ਕੁਆਲਿਟੀ ਚੈੱਕ ਕਰਾ ਦਈਏ ਤੁਹਾਨੂੰ ਮੱਝ ਦੀ। ਮੱਝ ਬਹੁਤ ਚੰਗੀ ਆ ਬਾਈ। ਇਹ ਪਿਓਰ ਮੋਹਰਾ ਚ ਆ ਜਾਂਦੀ ਹੈ ਜੀ ਇਹ?
ਹਾਂਜੀ
ਪਿਓਰ ਮੋਹਰਾ ਚ ਆ ਜਾਂਦੀ ਹੈ ਨਾ। ਸਿੰਗ ਸੁੰਗ ਦੇਖ ਸਕਦੇ ਆ ਤੁਸੀਂ, ਕੁੰਡੇ ਆ ਬਾਈ। ਤੇ ਊਂ ਵੀ ਯਾਰ ਮੈਂ ਨਾ ਥਣਾਂ ਦੀ ਵੀ ਓਕੇ ਆ, ਥਣਾਂ ਦੀ ਓਕੇ ਰਿਪੋਰਟ ਆ ਬਾਈ ਜਮਾ।
ਹਾਂਜੀ ਹਾਂਜੀ ਹਾਂਜੀ
ਲੈ ਬਈ ਇੱਧਰ ਨੂੰ ਕਰਾ ਦੇ।
ਅਠਾਰਾਂ ਕਿਲੋ ਤਿਆਰ ਹੈ ਜੀ।
ਦੁੱਧ ਵੀ ਬਾਈ ਇਹਦੇ ਅਠਾਰਾਂ ਕਿਲੋ ਤਿਆਰ ਆ, ਭਾਵੇਂ ਚੋ ਕੇ ਲੈ ਜੇ ਬਾਈ ਅਗਲਾ।
ਹਾਂਜੀ, ਦੋ ਡੰਗ ਚੋ ਕੇ
ਪੱਕੀ ਗੱਲ ਆ ਵੀ ਅਠਾਰਾਂ ਕਿਲੋ ਹੋਊ, ਅਠਾਰਾਂ ਕਿਲੋ ਦੇਊਗੀ ਪੱਕਾ।
ਚੋਲੇ ਬਾਈ, ਚਾਰ ਟਾਈਮ ਚਾਹੇ।
ਕਿਆ ਬਾਤ ਆ ਯਾਰ। ਤੇ ਬਾਕੀ ਲੇਵਾ ਹੀ ਦੱਸਦਾ ਬਾਈ ਇਹਦਾ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ।
ਆਏ ਗਏ ਦੀ ਸੇਵਾ ਵੀ ਕਰਾਂਗੇ ਫੁੱਲ।
ਹਾਂ, ਕਿੰਨੇ ਦੀ ਬਾਬਾ ਜੀ ਛੱਡਣੀ ਹੈ ਸਹੀ?
ਇਹ ਡੇਢ ਲੱਖ ਦੀ ਛੱਡਾਂਗੇ। ਚਲੋ ਮੌਕੇ ਤੇ ਉਹਦਾ ਮਾੜਾ ਮੋਟਾ।
ਡੇਢ ਲੱਖ। ਮੌਕੇ ਤੇ ਮਾੜਾ ਤਾਂ ਮਾਣ ਤਾਣ ਕਰ ਦਿਓਗੇ, ਜਾਣੀ ਤੁਹਾਡੀ ਡਿਮਾਂਡ ਡੇਢ ਲੱਖ ਆ।
ਹਾਂ ਹਾਂਜੀ,
ਕਿਆ ਬਾਤ ਆ ਜੀ। ਤੇ ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਹੋ ਗਿਆ।
ਅਠਾਨਵੇਂ ਸੱਤ ਸੌ ਅਠਾਹਠ
ਆ ਗਿਆ ਬਾਈ, ਆ ਗਿਆ। ਅਠਾਨਵੇਂ ਜੀ, ਅਠਾਨਵੇਂ ਅਠਾਨਵੇਂ ਸੱਤ ਸੌ ਅਠਾਹਠ ਚੌਦਾਂ ਛੇ ਸੌ ਛਿਆਲੀ, ਅਠਾਨਵੇਂ ਸੱਤ ਸੌ ਅਠਾਹਠ ਚੌਦਾਂ ਛੇ ਸੌ ਛਿਆਲੀ।
ਸੱਤ ਸੌ ਅਠਾਹਠ ਚੌਦਾਂ ਛੇ ਸੌ ਛਿਆਲੀ।
ਲੈ ਬਈ ਮਿੱਤਰੋ, ਮੱਝ ਬਹੁਤ ਚੰਗੀ ਆ, ਤੁਹਾਨੂੰ ਵਿਖਾ ਦਈਏ ਇੱਕ ਵਾਰੀ। ਕਿਆ ਬਾਤ ਹੀ ਆ। ਤਾਂ ਠੀਕ ਆ ਬਾਈ, ਓਕੇ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਜੀ। ਪਿੰਡ ਆਪਣਾ ਜੀ ਜਗਸੀਰ ਸਿੰਘ,
ਜਗਸੀਰ ਸਿੰਘ। ਪਿੰਡ ਕਿਹੜਾ ਪੈਂਦਾ ਆਪਣਾ?
ਪਿੰਡ ਜੀ ਮਾਨਸਾ ਖੁਰਦ,
ਮਾਨਸਾ ਖੁਰਦ, ਜ਼ਿਲ੍ਹਾ ਬਠਿੰਡਾ ਆ ਗਿਆ ਜੀ। ਜ਼ਿਲ੍ਹਾ ਆ ਗਿਆ ਬਠਿੰਡਾ ਬਾਈ।
ਜ਼ਿਲ੍ਹਾ ਬਠਿੰਡਾ ਜੀ।
ਤੇ ਇਹਦੇ ਬਾਰੇ ਦਿਓ ਡਿਟੇਲ ਬਾਈ, ਮੱਝ ਬਾਰੇ। ਕਿੰਨਵੇਂ ਸੂਏ ਆ ਗਈ ਇਹ?
ਪਹਿਲੇ ਸੂਏ ਜੀ ਇਹ ਇਹ ਪਹਿਲੇ ਸੂਆ, ਦੂਜੇ ਹਾਂਜੀ ਚਾਰ ਦੰਦ ਆ ਜੀ।
ਇਹ ਪਹਿਲੇ ਸੂਏ? ਕਿੰਨੇ ਦੰਦ ਹੋਊਗੀ ਇਹ? ਚਾਰ ਦੰਦ ਆ ਗਈ, ਠੀਕ ਆ ਬਾਈ। ਤੇ ਇਹਦਾ ਮਗਰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ ਜੀ ਦਸ ਕੁ ਦਿਨ ਹੋ ਗਏ।
ਦਸ ਕੁ ਦਿਨ ਹੋ ਗਏ ਸੂਈ ਨੂੰ। ਤੇ ਇਹਦਾ ਮਗਰ ਬਾਈ
ਕੱਟੀ ਆ ਜੀ ਮਗਰ।
ਕੱਟੀ ਆ ਮਗਰ, ਠੀਕ ਆ ਬਾਈ।
ਹਾਂ,
ਤੇ ਕਿੰਨਾ ਬੋਲਾ ਤਿਆਰ ਆ ਬਾਈ ਇਹਦੇ?
ਇਹਦਾ ਜੀ ਦਸ ਕੁ ਕਿਲੋ ਬੋਲਾ ਤਿਆਰ ਆ ਜੀ ਹੁਣ।
ਦਸ ਕਿਲੋ ਬੋਲਾ ਇਸ ਟਾਈਮ ਤਿਆਰ। ਹਾਲੇ ਤਾਂ ਵਧੂਗੀ ਕਿਉਂਕਿ ਤਾਜੀ ਸੂਈ ਹੈ ਨਾ।
ਹਾਂਜੀ ਹਾਂਜੀ, ਵਧੂਗੀ।
ਹਾਂ,
ਬਾਰਾਂ ਬਾਰਾਂ ਤੇਰਾਂ ਲੀਟਰ ਦਾ ਜੀ ਖੁੱਲੇ ਹੀ ਹੋ ਹੋ ਦੇਊਗੀ।
ਬਾਰਾਂ ਤੇਰਾਂ ਲੀਟਰ ਤੱਕ ਦੇ ਦੂਗੀ ਜਾਣੀ ਇਹ, ਠੀਕ ਆ ਬਾਈ।
ਹਾਂ,
ਤੇ ਬਾਈ ਇਹ ਪਿਓਰ ਮੋਹਰਾਂ ਚ ਆ ਜਾਂਦੀ ਹੈ ਕਿ ਹੈਗੀ ਹੈ ਪੂਛ ਥੋੜੀ ਚਿੱਟੀ ਹੈ ਨਾ?
ਕਿ ਕਿਹੜੇ ਹਾਂ ਹੈਗੀ ਆ।
ਹਾਂ, ਥੋੜੀ ਕ੍ਰੋਸ ਆ। ਤੇ ਬਾਈ ਆਪਣਾ ਡਿਮਾਂਡ ਕਿੰਨੀ ਕੁ ਰੱਖੀ ਜੀ?
ਡਿਮਾਂਡ ਤਾਂ ਜੀ ਇਹਦੀ ਇੱਕ ਤੀਹ ਰੱਖੀ ਆ।
ਇੱਕ ਲੱਖ ਤੇ ਤੀਹ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ। ਮੌਕੇ ਤੇ ਬਾਈ ਕਰੋਗੇ ਮਾਨਤਾ?
ਹਾਂ, ਮਾਨਤਾਨ ਹੋ ਜਾਊਗਾ ਜੀ।
ਠੀਕ ਆ ਬਾਈ। ਤੇ ਬਾਈ ਆਪਣਾ ਨੰਬਰ ਬੋਲ ਦਿਓ।
ਨੰਬਰ
ਪਝੱਤਰ ਜ਼ੀਰੋ ਅੱਸੀ ਬਾਈ ਨੜਿਨਵੇਂ ਛੇ ਸੌ ਇਕਿਆਸੀ ਪਝੱਤਰ ਜ਼ੀਰੋ ਅੱਸੀ ਨੜਿਨਵੇਂ ਛੇ ਸੌ ਇਕਿਆਸੀ। ਤਾਂ ਮਿੱਤਰੋ ਜਿਹੜਾ ਸਵਾਲ ਮੈਥੋਂ ਕਈ ਵਾਰੀ ਪੁੱਛਣ ਵਾਲਾ ਰਹਿ ਗਿਆ ਹੋਵੇ ਤੇ ਬਾਈ ਨੂੰ ਫੋਨ ਕਰਕੇ ਪੁੱਛ ਲਿਓ, ਜੇ ਬਾਕੀ ਰੇਟ ਵਗੈਰਾ ਬਾਕੀ ਹੋਰ ਵੀ ਲੈਸ ਲੁਸ ਹੋ ਜਾਊਗਾ ਬਾਈ। ਹੋਰ ਵੀ ਹੈਗਾ ਬਾਈ ਆਪਣੇ ਕੋਲੇ ਪਸ਼ੂ ਕਿ ਨਹੀਂ?
ਨਹੀਂ, ਇਹੀ ਹੈ ਜੀ ਵੇਚਣ ਵਾਸਤੇ, ਘਰ ਦੀ ਝੋਟੀ ਹੈ ਜੀ।
ਘਰ ਦੀ ਝੋਟੀ ਆ ਬਾਈ।
ਹਾਂ, ਪਾਲੀ।
ਠੀਕ ਆ ਬਾਈ ਜੀ, ਓਕੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਕੀ ਹੈ ਬਾਈ?
ਹਰਜਿੰਦਰ ਸਿੰਘ ਆ ਬਾਈ।
ਕੀ ਬਾਈ?
ਹਰਜਿੰਦਰ।
ਹਰਜਿੰਦਰ ਸਿੰਘ। ਠੀਕ ਆ ਬਾਈ। ਪਿੰਡ ਕਿਹੜਾ ਆਪਣਾ?
ਖੋਖਰ ਆ ਬਾਈ।
ਖੋਖਰ ਪਿੰਡ। ਇਹ ਜ਼ਿਲ੍ਹਾ ਕਿਹੜਾ ਆ ਗਿਆ ਬਾਈ?
ਬਠਿੰਡੇ 'ਚ ਪੈ ਜਾਂਦਾ, ਰਾਮਪੁਰਾ ਫੂਲ ਦੇ ਨਾਲ ਹੀ ਰਹਿ ਗਿਆ ਬਾਈ।
ਰਾਮਪੁਰਾ ਫੂਲ ਦੇ ਨਾਲ ਹੀ ਰਹਿ ਗਿਆ ਬਾਈ। ਇਹਦੇ ਬਾਰੇ ਦਿਓ ਡਿਟੇਲ ਬਾਈ। ਇਹ ਪਿਓਰ ਮੋਹਰਾ ਚ ਆ ਜਾਂਦੀ ਬਾਈ?
ਹਾਂ ਬਾਈ, ਪਿਆਰ ਮੋਹਰਾ ਚ ਆ। ਇਹ ਸਹਾਰ ਤੋਂ ਲੱਗਾ ਹਾਂ ਤੋਂ ਲੈਤੀ, ਹਾਂਸੀ ਤੋਂ।
ਹਾਂਸੀ ਤੋਂ ਲੈਤੀ ਆ ਬਾਈ।
ਹਾਂ,
ਠੀਕ ਹੈ। ਤੇ ਇਹ ਬਾਈ ਪਹਿਲਣ ਇਹ
ਇਹ ਨਾ ਤੀਜੇ ਸੂਏ ਆ, ਤੀਜੇ ਸੂਏ ਮੰਨ ਲਾ ਦੂਜੇ ਸੂਏ ਸੂਈ ਆ ਹੁਣ।
ਤੀਜੇ ਦੂਜੇ ਸੂਏ ਹੁਣ ਸੂਈ ਆ।
ਹਾਂ,
ਠੀਕ ਆ ਬਾਈ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਅੱਠ ਦਿਨ ਹੋ ਗਏ ਅੱਜ।
ਅੱਠ ਦਿਨ ਹੋ ਗਏ ਪੂਰੇ।
ਹਾਂ, ਇਹਦੇ ਕੱਟਾ ਹੈਗਾ।
ਤੇ ਮਗਰ ਬਾਈ ਇਹਦੇ ਕੱਟਾ ਬਾਈ, ਇਹਦੀ ਵੀ ਫੋਟੋ ਲੈ ਲਈ ਇੱਕ। ਇਹਦੇ ਮਗਰ ਬਾਈ ਕੱਟਾ ਗਾ। ਕਿੰਨਾ ਬੋਲਾ ਤਿਆਰ ਆ ਬਾਈ ਇਹ ਥੱਲੇ?
ਇਹਦਾ ਹੁਣ ਬਾਰਾਂ ਕਿਲੋ ਬੋਲਾ ਤਿਆਰ ਹੈਗਾ।
ਬਾਰਾਂ ਲੀਟਰ ਬੋਲਾ ਤਿਆਰ ਆ, ਭਾਵੇਂ ਅਗਲਾ ਚੋ ਕੇ ਤਸੱਲੀ ਕਰਕੇ ਲੈ ਜੇ ਬਾਈ।
ਹਾਂ ਹਾਂ, ਬੇਸ਼ੱਕ ਚਾਰ ਡੰਗ ਚੋ ਕੇ ਲੈ ਜਾ ਕਰੋ, ਥਣਾ ਥੁਣਾ ਸਾਰਾ ਕੁਝ ਓਕੇ ਹੈ।
ਥਣਾ ਥੁਣਾ ਦੀ ਜਮਾ ਓਕੇ ਬਾਈ। ਠੀਕ ਆ ਬਾਈ, ਕੋਈ ਜਾਣੀ ਇਹਦੇ ਨੁਕਸ ਨਹੀਂ ਹਨਾ।
ਹਾਂ,
ਤੇ ਬਾਈ ਆਪਣਾ ਉਹ ਡਿਮਾਂਡ ਕੀ ਰੱਖੀ?
ਇੱਕ ਪੈਂਹਠ ਰੱਖਿਆ ਬਾਈ।
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਰੱਖੀ ਆ। ਤੇ ਜਿਹੜਾ ਬਾਈ ਵੀਡੀਓ ਵੇਖ ਕੇ ਆਊਗਾ, ਕਹੂਗਾ ਬਾਈ ਮੈਂ ਤਾਂ Pendu Kitta ਚੈਨਲ ਤੇ ਵੀਡੀਓ ਵੇਖ ਕੇ ਆਇਆ,
ਹਾਂ, ਮਾਨਦਾਨ ਕਰਾਂਗੇ ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ।
ਪੱਕੀ ਗੱਲ ਆ?
ਹਾਂ, ਤੇਰੇ ਚੈਨਲ ਦੀ ਕੋਈ ਵੀਡੀਓ ਦੇਖ।
ਬਸ ਠੀਕ ਆ ਬਾਈ, ਮਾਣ ਤਾਣ ਕਰਦੀ ਜ਼ਰੂਰ। ਤੇ ਨੰਬਰ ਬੋਲਦੀ ਬਾਈ ਆਪਣਾ।
ਅਠਾਸੀ ਚਾਰ ਚੁਹੱਤਰ ਇਕਵੰਜਾ ਚਾਰ ਪਚਵੰਜਾ, ਇਕਵੰਜਾ ਚਾਰ ਪਚਵੰਜਾ।
ਅਠਾਸੀ ਚਾਰ ਚੁਹੱਤਰ। ਬਸ ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਬਾਈ। ਤੇ ਆਪਣਾ ਕਿਹੜਾ ਪਿੰਡ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਆਲੀ ਕੇ ਆ ਜੀ, ਰਾਮਪੁਰਾ ਫੂਲ ਏਰੀਆ ਹੀ ਹੈ ਜੀ, ਲੋਕਲ ਹੀ ਹੈ ਜੀ।
ਇਹ ਕਿੱਥੇ ਰਹਿ ਗਿਆ? ਰਾਮਪੁਰਾ ਫੂਲ ਏਰੀਆ ਹੀ ਆ ਗਿਆ। ਤੇ ਆਪਣਾ ਨਾਮ ਕੀ ਹੈ ਬਾਈ?
ਹਾਂ, ਮਨਪ੍ਰੀਤ ਜੀ।
ਮਨਪ੍ਰੀਤ। ਠੀਕ ਆ ਬਾਈ। ਇਹਦੇ ਬਾਰੇ ਦਿਓ ਡਿਟੇਲ ਬਾਈ ਹੁਣ।
ਪੰਜ ਛੇ ਦਿਨ ਹੋਇਆ ਸੂਈ ਨੂੰ ਜੀ ਇਹਨੂੰ।
ਠੀਕ ਹੈ। ਕਿੰਨਵੇਂ ਸੂਈ ਹੈ ਬਾਈ?
ਸੂਆ ਦੂਜਾ ਜੀ ਇਹਦਾ, ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ ਜੀ।
ਕਿੰਨਾ ਬੋਲਾ ਤਿਆਰ ਕਰ? ਠੀਕ ਹੈ। ਪਿਛਲੇ ਸੂਏ ਕਿੰਨਾ ਦਿੱਤਾ ਜੀ ਇਹਨੇ?
ਪਿਛਲੇ ਸੂਏ ਸੀਗਾ ਜੀ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ। ਐਤਕੀ ਵਧੂਗੀ ਵਾਲੇ ਹੋਰ ਜਾੜੂ ਵੀਹ ਤੱਕ?
ਹਾਂ, ਐਤਕੀ ਵਧੂਗੀ ਜੀ ਹੋਰ। ਹਾਂ ਜੀ, ਜਾਊਗੀ।
ਹਾਂ ਚਲੋ ਬਾਈ ਗਾਰੰਟੀ ਤਾਂ ਨਹੀਂ ਕਰਦੇ ਕਿ ਕਹਿੰਦੇ ਵੀਹ ਤੱਕ ਜਾੜੂਗੀ ਵੈਸੇ। ਤੇ ਦੇਖੋ ਬਾਈ ਤੁਸੀਂ ਵੈਸੇ ਕੱਦ ਕਾਠ ਦੀ ਓਕੇ ਆ, ਤੁਸੀਂ ਦੇਖੋ ਬਾਈ ਇੱਕ ਵਾਰੀ ਲੇਵਾ ਲੂਆ ਤੁਹਾਨੂੰ ਵਿਖਾ ਦਈਏ ਡਿਟੇਲ ਚ। ਤੇ ਬਾਈ ਇਹਦੀ ਡਿਮਾਂਡ ਕਿੰਨੀ ਆ?
ਡਿਮਾਂਡ ਜੀ ਇਹਦੀ ਦੋ ਵੀਹ ਆ।
ਦੋ ਲੱਖ ਤੇ ਵੀਹ ਹਜ਼ਾਰ ਰੁਪਈਆ। ਮੌਕੇ ਤੇ ਮਾਨਤਾਨ ਹੋ ਜੂ ਜਿਹੜਾ ਵੀਡੀਓ ਵੇਖ ਕੇ ਆਊਗਾ।
ਹੋ ਜੂਗਾ ਜੀ, ਹੋ ਜੂਗਾ ਜੀ।
ਹੈ ਫੋਨ ਨੰਬਰ ਬੋਲਦੀ ਭਰਾ।
ਨੱਬੇ ਚਾਰ ਸਤਾਰਾਂ ਚੁਰਾਸੀ ਜ਼ੀਰੋ ਬਹੱਤਰ
ਨੱਬੇ ਚਾਰ ਸਤਾਰਾਂ ਚੁਰਾਸੀ ਜ਼ੀਰੋ ਬਹੱਤਰ, ਨੱਬੇ ਚਾਰ ਸਤਾਰਾਂ ਚੁਰਾਸੀ ਜ਼ੀਰੋ ਬਹੱਤਰ। ਲੈ ਬਈ ਮਿੱਤਰੋ ਕਨੈਕਟ ਕਰ ਲਿਓ ਬਾਈ ਨਾਲ, ਜਿਹਨੂੰ ਵੀਰ ਭਰਾ ਨੂੰ ਬਾਈ ਲੋੜ ਆ।
ਬਹੱਤਰ।
ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਕੀ ਹੈ ਬਾਈ? ਐਂ ਕਰੀ ਚੱਲੋ ਗੱਲਬਾਤ।
ਹੈ ਜੀ।
ਆਪਣਾ ਨਾਮ ਕੀ ਹੈ ਜੀ?
ਬੂਟਾ ਸਿੰਘ।
ਬੂਟਾ ਸਿੰਘ ਬਾਈ। ਕਿਹੜਾ ਪਿੰਡ ਆਪਣਾ ਜੀ?
ਸੈਦੋ ਜੀ।
ਸੈਦੋ ਪਿੰਡ ਆ ਗਿਆ ਬਾਈ। ਜ਼ਿਲ੍ਹਾ ਕਿਹੜਾ ਆ ਗਿਆ ਆਪਣਾ?
ਮੋਗਾ ਜੀ।
ਮੋਗਾ ਜ਼ਿਲ੍ਹਾ ਆ ਗਿਆ ਬਾਈ। ਇਹਦੇ ਬਾਰੇ ਗੱਲ ਕਰੀਏ ਬਾਈ ਤੇ ਕਿੰਨਵੇਂ ਸੂਏ ਆ ਜੀ?
ਤੀਜੇ ਸੂਏ ਆ ਜੀ।
ਤੀਜੇ ਸੂਏ ਆ ਗਈ ਦੋਸਤੋ ਇਹ। ਤੇ ਥਣਾਂ ਤੁਹਾਨੂੰ ਥਣਾਂ ਦੀ ਓਕੇ ਜਮਾ ਜੀ?
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਤੀਜਾ ਦਿਨ ਹੋਇਆ ਜੀ।
ਤੀਜਾ ਦਿਨ ਹੋਇਆ ਸੂਆ। ਕਿੰਨਾ ਕਿੰਨਾ ਬੋਲਾ ਤਿਆਰ ਹੈ ਥੱਲੇ?
ਤੇਰਾਂ ਕਿਲੋ ਆ ਜੀ।
ਤੇਰਾਂ ਕਿਲੋ ਦਾ ਹਲੇ ਬੋਲਾ ਤਿਆਰ ਆ ਜੀ ਇਹਦੇ। ਤੇ ਪਿਛਲੇ ਸੂਏ ਜ਼ਿਆਦਾ ਕਿੰਨਾ ਦਿੱਤਾ ਜੀ ਦੁੱਧ?
ਇਹ ਲਈ ਹੈ ਜੀ ਇੱਕ ਹੀ।
ਅੱਛਾ ਲਈ ਆ, ਠੀਕ ਆ, ਗਾਉਂ ਲਈ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਡਿਮਾਂਡ ਕੀ ਕਰਦੇ ਬਾਈ ਇਹਦੀ?
ਢਾਈ ਲੱਖ ਆ ਜੀ।
ਢਾਈ ਲੱਖ ਰੁਪਈਆ ਡਿਮਾਂਡ, ਹਲੇ ਤਾਂ ਵਧੂਗੀ, ਹਲੇ ਤਾਂ ਬੋਲਾ ਤਿਆਰ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਜਾੜੂਗੀ ਦੋਸਤੋ, ਵਧੀਆ ਦੁੱਧ ਦੇ ਜੂਗੀ ਇਹ। ਤੇ ਢਾਈ ਲੱਖ ਬਾਈਆਂ ਨੇ ਡਿਮਾਂਡ ਕੀਤੀ ਆ। ਨੰਬਰ ਆ ਗਿਆ ਬਾਈ ਜੀ ਅੱਸੀ ਪੰਜ ਚੁਤਾਲੀ ਸੈਂਤੀ ਨੌ ਸੌ ਛੱਤੀ, ਅੱਸੀ ਪੰਜ ਚੁਤਾਲੀ ਸੈਂਤੀ ਨੌ ਸੌ ਛੱਤੀ।
ਹਾਂਜੀ।
ਜਿਨ੍ਹਾਂ ਨੂੰ ਵੀਰਾਂ ਨੂੰ ਲੋੜ ਆ ਬਾਈ ਇਹ ਮੱਝ ਦੀ, ਕਨੈਕਟ ਜ਼ਰੂਰ ਕਰ ਲਿਓ। ਬਹੁਤ ਚੰਗੀ ਮੱਝ ਬਾਈ ਆਪਾਂ ਨੂੰ ਲੱਗੀ ਆ, ਇਸ ਮੰਡੀ ਤੇ ਆਈ ਆ, ਰਾਮਪੁਰੇ ਮੰਡੀ ਦੇ ਵਿੱਚ।